ਇਹ ਇਹਨਾਂ ਦਾ ਮਤਲਬ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਨਾਲ ਇਹਨਾਂ ਨੂੰ ਕੱਢਿਆ ਜੀਬੀਸੀ ਨੇ ਕੱਢਿਆ ਅਸੀਂ ਮੌਕੇ ਤੇ ਪਹੁੰਚੇ ਜੀਬੀਸੀ ਕੁਦਰਤੀ ਇਹਨਾਂ ਦੇ ਕਰਮਾਂ ਨੂੰ ਆ ਗਈ ਇਹ ਬਹੁਤ ਹੀ ਜ਼ਿਆਦਾ ਦੂਰੀ ਔਰ ਬਹੁਤ ਹੀ ਜ਼ਿਆਦਾ ਭਿਆਨਕ ਹਾਲਤ ਸੀ ਇਹਨਾਂ ਦੀ ਮਤਲਬ ਮਸਾਂ ਕੀ ਦੁਰਾਜਨਮ ਹੋਇਆ ਜੀ ਇਹਨਾਂ ਦਾ ਬਈਆ ਜਾਲ ਵਰਨਾ ਕੋਈ ਫਰੰਟ ਨਹੀਂ ਲੈਣ ਦੇਣਾ ਆਹ ਸਿੱਧੀ ਆਪ ਹੀ ਐਕਿਊ ਹਾਂ ਇਹ ਦੋਟੀਆਂ ਦੋਨਾਂ ਨਾਲ ਪਰ ਅੱਗੇ ਵੱਟਣੀ ਹੋਵੇ ਜੇਕਰ ਪਹਿਲਾਂ ਆੜ ਜਾਂਦੀ ਹੈ ਪਾਈ ਦੀ ਗੱਡੀ ਇੱਥੇ ਖੜੀ ਹੁੰਦੀ ਹੈ ਜਣਦੇ ਤਿਆਰ ਹੋ ਜੀ ਇਹ ਕੋਟਕਪੁਰਾ ਸਾਈਡ ਤੋਂ ਆ ਰਹੇ ਸੀਗੇ ਜੀ ਇਹਨਾਂ ਕੋਲ ਸੀਗਾ ਟੂਡੀ ਵਾਲਾ ਕਾਪਾ ਜੀ ਇਹ ਟ੍ਰੈਫਿਕ ਤੇ ਸੀਗੇ ਦੋਨੇ ਜਾਣੇ ਤੇ ਇੱਕ ਬੱਸ ਆ ਰਹੀ ਸੀ ਪੀਆਰਟੀ ਉਹਨਾਂ ਨੇ ਇਹਨਾਂ ਨੂੰ ਫੇਟ ਮਾਰੀ ਆ ਕਿਧਰੇ ਪਾਸੇ ਜੂਸ ਵਾਲੀ ਲੱਗੀ ਹੋਈ ਸੀਗੀ ਰੇੜੀ ਤੇ ਇਹਨਾਂ ਦਾ ਮਤਲਬ ਬਹੁਤ ਹੀ ਜ਼ਿਆਦਾ ਬੁਰੀ ਹਾਲਤ ਨਾਲ ਇਹਨਾਂ ਨੂੰ ਕੱਢਿਆ ਜੀਬੀਸੀ ਨੇ ਕੱਢਿਆ ਅਸੀਂ ਮੌਕੇ ਤੇ ਪਹੁੰਚੇ ਜੀਬੀਸੀ ਕੋਦਰ ਤੇ ਇਹਨਾਂ ਦੇ ਕਰਮਾਂ ਨੂੰ ਆ ਗਈ ਇਹ ਬਹੁਤ ਹੀ ਜ਼ਿਆਦਾ ਦੂਰੀ ਔਰ ਬਹੁਤ ਹੀ ਜ਼ਿਆਦਾ ਭਿਆਨਕ ਹਮਲਾ ਸੀ ਇਹਨਾਂ ਦੀ ਮਤਲਬ ਮਸਾਂ ਕੀ ਦੂਰਾ ਕਰਮ ਹੋਇਆ ਜੀ ਇਹਨਾਂ ਦਾ ਇਹ ਕਿੱਥੇ ਮਤਲਬ ਕਿੱਥੇ ਡਿੱਗ ਪਈ ਬਾਹਲ ਹਸਪਤਾਲ ਜ ਪੋਰਕ ਬਰਾੜ ਉਹ ਟੇਪ ਐਂਡ ਰਾ ਜਿਆਨ ਜੀ ਗਲਬਾ ਹਸਤਾ ਦੇ ਬਿਲਕੁਲ ਮੂਵੇ ਜਦੋਂ ਐਕਸੀਡੈਂਟ ਹੋਇਆ ਤੇ ਇਹ ਕਿੱਥੇ ਡਿੱਗੇ ਜਾ ਕੇ ਜੀ ਇਹ ਟਰੈਕਟਰ ਦੇ ਵਿੱਚ ਹੀ ਫਸ ਗਏ ਸੀਗੇ ਇਹ ਟਰੈਕਟਰ ਸਾਰੇ ਨਾਲ ਦਿੱਕਤ ਸੀ ਡੀਜ਼ਲ ਦਾ ਸਾਰਾ ਚੜ ਦੇ ਮੂੰਹ ਚ ਵੀ ਡੀਜ਼ਲ ਪੈ ਗਿਆ ਜੀ ਇਹ ਦੇਖੋ ਕਿਉਂਕਿ 바ਸੀ ਬਹੁਤ ਤੇਜ਼ ਸੀ ਆਪਣੀ ਸਪੀਡ ਤੇ ਜਿਗੇ ਮਤਲਬ ਇਸ ਤਰ੍ਹਾਂ ਇੱਥੇ ਕਿਸ ਤਰ੍ਹਾਂ ਲੈ ਕੇ ਆਏ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਜੀ ਕੋਈ ਗੱਡੀ ਸੀਗੀ ਉਹਦੇ ਚ ਬਿਠਾ ਕੇ ਜਲਦੀ ਜਲਦੀ ਇੱਥੇ ਪਹੁੰਚੇ ਜੀ ਅਸੀਂ ਕਿਸ ਤਰ੍ਹਾਂ ਦੀ ਹਾਲਤ ਹੁਣ ਇਹਨਾਂ ਦੀ ਮਤਲਬ ਠੀਕ ਹੈ ਜੀ ਥੋੜਾ ਜਿਆਦਾ ਇਹ ਥੋੜਾ ਜਿਆਦਾ ਲੱਗ ਪਈ ਜਿਆਦਾ ਇਹਨਾਂ ਪਰ ਕੀ ਕਿਹਾ ਜੀ ਡਾਕਟਰਾਂ ਨੇ ਤੁਹਾਨੂੰ ਹੁਣ ਇਹ ਹੁਣ ਫ੍ਰੀਡ ਕੋਰ ਰੈਫਰ ਕਰਨ ਲੱਗੇ ਆ ਜੀ ਹਾਂਜੀ ਹਾਲਤ ਕਿਵੇਂ ਕਿੱਦਾਂ ਦੀ ਹੈਗੀ ਇਹਨਾਂ ਦੀ ਹਾਲਤਾਂ ਗੰਭੀਰੀਆਂ ਜੀ ਹਜੇ ਮਤਲਬ ਸੀਰੀਅਸ ਹੀ ਦੱਸ ਰਹੇ ਆ ਕਿਉਂਕਿ ਹਜੇ ਕੋਈ ਵੀ ਇਹਨਾਂ ਦਾ ਟ੍ਰੀਟਮੈਂਟ ਨਹੀਂ ਹੋਇਆ ਜਿੰਨਾ ਹੋਇਆ ਮਤਲਬ ਠੀਕ ਆ ਉਹਨੇ ਆਕਸੀਜਨ ਵਗੈਰਾ ਲਾ ਚੁੱਕੇ ਆ ਕਿੱਥੋਂ ਦੇ ਰਹਿਣ ਵਾਲੇ ਨੇ ਜੀ ਇਹ ਲੜਕੀ ਇਹ ਹੈਗਾ ਜੀ ਆਪਣਾ ਚਾਲਪੈਣ ਦਾ ਉਹਨਾਂ ਦਾ ਪੈਣਾ ਮੰਨੂ ਗਿਆ ਜੀ ਹਾਂਜੀ ਕੀ ਕੰਮ ਕੀ ਕਰਦੇ ਨੇ ਇਹ ਇਹ ਕੰਮ ਕਰਦਾ ਜੀ ਮੱਲੇਦਾਰੀ ਟੂੜੀ ਵਗੈਰਾ